ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਜਿਹੜੀ ਵੀਡੀਓ ਹੈ, ਉਹ ਹੈ ਕਰਨ ਕਾਰਕ ਇੱਕ ਵਚਨ ਤੇ। ਕਰਨ ਕਾਰਕ ਇੱਕ ਵਚਨ ਭਾਗ ਅੱਠਵਾਂ ਹੈ, ਕਾਰਕਾਂ ਦੇ ਉੱਤੇ ਚੱਲ ਰਿਹਾ ਜੋੜਾ। ਇਹਦੇ ਚਿੰਨ੍ਹ ਜਿਹੜੇ ਹੈ ਉਹ ਆਹ ਨੇ: ਸਿਹਾਰੀ, ਹੇ, ਬਿਹਾਰੀ, ਲਾਂ। ਔਰ ਇਹਨਾਂ ਦੇ ਸ਼ਬਦ ਨਾਲ ਲਿਖੇ ਗਏ ਹੈ ਸਾਬੁਨ, ਸਾਬੁਨ, ਮੁਸਲਹ, ਸਬਦੀ, ਸਬਦੇ। ਇਹ ਚਾਰੇ ਹੈ, ਇਹ ਚਾਰੇ ਹੈ ਸ਼ਬਦ ਲਿਖੇ। ਹੁਣ ਇਹ ਪੰਕਤੀਆਂ ਜਿਹੜੀਆਂ ਹੈ, ਆਪਾਂ ਗੁਰਬਾਣੀ ਦੇ ਵਿੱਚੋਂ ਲਈਆਂ ਨੇ, ਲਿਖੀਆਂ ਨੇ। ਸਾਧ ਸੰਗਤ, ਇਹਨਾਂ ਦੇ ਰਾਹੀਂ ਆਪਾਂ ਇਹਨਾਂ ਚਿੰਨ੍ਹਾਂ ਦੇ ਬਾਰੇ ਵਿਚਾਰ ਕਰਦੇ ਹਾਂ। ਸੋ ਸਾਧ ਸੰਗਤ, ਸਭ ਤੋਂ ਪਹਿਲਾਂ ਹੈ ਸਿਹਾਰੀ। ਜਿਉ ਪਾਵਕ ਸੰਗ ਸੀਤ ਕੋ ਨਾਸ, ਐਸੇ ਪ੍ਰਾਛਤ ਸੰਤ ਸੰਗ ਬਿਨਾਸ। ਜਿਉ ਸਾਬੁਨ ਕਾਪਰ ਊਜਲ ਹੋਤ, ਨਾਮ ਜਪਤ ਸਭ ਭਰਮ ਭਉ ਖੋਤ। ਹੁਣ ਦੇਖੋ, ਸਾਬਣ, ਜਿਉ ਸਾਬਣ ਕਾਪਰ ਊਜਲ ਹੋਤ, ਜਿਵੇਂ ਸਾਬਣ ਦੇ ਨਾਲ ਕੱਪੜੇ ਉਜਲ ਹੋ ਜਾਂਦੇ ਨੇ, ਸਾਫ਼ ਹੋ ਜਾਂਦੇ ਨੇ। ਸਾਬਣ ਨਾਲ, ਸਾਬਣ ਰਾਹੀਂ, ਸਾਬਣ ਦੁਆਰਾ, ਜਿਹੜੇ ਵੀ ਮਰਜ਼ੀ ਲਾ ਲਓ, ਇਹ ਹੈ ਸਾਬਣ ਨਾਲ, ਠੀਕ ਹੈ, ਇਹ ਨਾਲ ਆ ਗਿਆ। ਸਿਹਾਰੀ ਕਰਨ ਕਾਰਕ ਦੀ ਨਿਸ਼ਾਨੀ ਆ ਔਰ ਇੱਕ ਵਚਨ ਦੀ ਨਿਸ਼ਾਨੀ ਆ। ਅੱਗੇ ਹੈ, ਅੰਦਰ ਰਚੈ ਸੱਚ ਰੰਗ ਸਿਉ, ਸੱਚ ਰੰਗ ਜਿਉ ਮਜੀਠੇ ਲਾਲ, ਕਮਲ ਵਿਗਸੇ ਸੱਚ ਮਨ ਗੁਰ ਕੈ ਸ਼ਬਦ ਨਿਹਾਲ। ਗੁਰ ਕੇ ਸ਼ਬਦ, ਗੁਰੂ ਦੇ ਸ਼ਬਦ ਰਾਹੀਂ। ਹੁਣ ਕੀ ਆ? ਗੁਰ ਕੈ, ਗੁਰੂ ਦੇ ਸ਼ਬਦ ਰਾਹੀਂ। ਹੁਣ ਇਹ ਰਾਹੀਂ ਆ ਗਿਆ, ਨਾਲ, ਦੁਆਰਾ, ਜਿਹੜਾ ਮਰਜ਼ੀ ਆ ਲਾ ਲਓ। ਗੁਰ ਕੈ ਸ਼ਬਦ ਨਿਹਾਲ, ਗੁਰੂ ਦੇ ਸ਼ਬਦ ਰਾਹੀਂ। ਹੁਣ ਆਹ ਕੇ ਹੈ, ਕੇ ਨਹੀਂ ਪੜ੍ਹਨਾ ਇਹਨੂੰ, ਕੈ। ਅੱਛਾ, ਕੈ ਹੈ, ਇਹ ਕੇ ਵੀ ਬਣ ਜਾਣਾ ਸੀ, ਪਰ ਗੁਰਬਾਣੀ ਦਾ ਵਿਆਕਰਣ ਦਾ ਰੂਲ ਹੈ, ਨਿਯਮ ਹੈ ਕਿ ਜਦੋਂ ਕੋਈ ਇੱਥੇ ਆ ਜਾਵੇ ਕਰਨ ਕਾਰਕ ਦੇ ਵਿੱਚ, ਇਹ ਸ਼ਬਦ ਕਰਨ ਕਾਰਕ ਦੇ ਵਿੱਚ ਹੋਵੇ ਜਾਂ ਅਧਿਕਰਨ ਕਾਰਕ 'ਚ ਹੋਵੇ, ਤਾਂ ਇਹ ਕੇ ਦਾ ਕੈ ਬਣ ਜਾਂਦਾ। ਇਸ ਕਰਕੇ ਇਹਨੂੰ ਤਾਂ ਕੈ ਬੋਲਿਆ ਜਾਂਦਾ ਹੈ। ਅੱਗੇ ਹੈ, ਸੱਚ ਮਿਲੇ ਸਚਿਆਰ। ਸੱਚ, ਹੁਣ ਸੱਚ ਮਿਲੇ ਸਚਿਆਰ ਮਿਲਦਾ ਹੈ। ਸੱਚ, ਸੱਚ ਰਾਹੀਂ, ਸੱਚ ਦੁਆਰਾ, ਸੱਚ ਨਾਲ, ਠੀਕ ਹੈ। ਸੱਚ ਦੁਆਰਾ ਮਿਲੇ ਸਚਿਆਰ, ਕੂੜ ਨਾ ਪਾਈਏ, ਕੂੜ ਨਾਲ, ਕੂੜ ਰਾਹੀਂ, ਕੂੜ ਦੁਆਰਾ ਨਾ ਪਾਈਏ, ਨਹੀਂ ਪਾਇਆ ਜਾ ਸਕਦਾ।
ਨਹੀਂ ਪਾਇਆ ਜਾ ਸਕਦਾ। ਸੱਚੇ ਸਿਉ ਚਿਤ ਲਾਏ ਬਹੁੜ ਨ ਆਈਐ। ਸੋ ਸੱਚ ਤੇ ਕੂੜ ਦੋਵੇਂ ਆ ਗਏ। ਸੱਚ ਨਾਲ ਸਚਿਆਰ ਮਿਲੇ, ਕੂੜ ਨਾ ਪਾਈਏ, ਕੂੜ ਨਾਲ ਨਹੀਂ ਪਾਇਆ ਜਾ ਸਕਦਾ। ਇਹ ਨਾਲ ਆ ਗਿਆ, ਰਾਹੀਂ ਨਾਲ, ਰਾਹੀਂ ਨਾਲ, ਦੁਆਰਾ। ਠੀਕ ਹੈ। ਅੱਗੇ ਆ ਜਾਂਦੀ ਹੈ ਸਾਡੀ ਬਿਹਾਰੀ ਕਰ ਲੈਂਦੇ ਬਿਹਾਰੀ। ਨਾਨਕ ਕੀ ਅਰਦਾਸ ਹੈ ਸੱਚ ਨਾਮ ਸੁਹੇਲਾ, ਆਪ ਗਿਆ ਸੋਝੀ ਪਈ। ਆਪ ਗਿਆ ਸੋਝੀ ਪਈ, ਆਪ ਜਿਹੜਾ ਹੈ ਈਗੋ, ਉਹ ਅੰਦਰੋਂ ਚਲੀ ਗਈ, ਸੋਝੀ ਪਈ, ਸੋਝੀ ਪੈ ਗਈ। ਗੁਰ ਸਬਦੀ ਮੇਲਾ, ਗੁਰ ਸਬਦੀ, ਗੁਰ ਸਬਦੀ ਗੁਰੂ ਦੇ ਸ਼ਬਦ ਦੇ ਰਾਹੀਂ, ਜੋ ਰਾਹੀਂ ਉਹੀ ਹੈ, ਰਾਹੀਂ ਦੁਆਰਾ ਉਵੇਂ ਚੱਲਦਾ। ਇਹ ਹੁਣ ਹੋ ਗਈ ਇੱਥੇ ਬਿਹਾਰੀ। ਅੱਗੇ ਸਿਹਾਰੀ ਸੀ ਤੇ ਬਿਹਾਰੀ ਨਾਲ ਇਹੀ ਚੀਜ਼ ਬਣ ਗਈ। ਅੱਗੇ ਹੈ, ਘਰੈ ਅੰਦਰ ਸਭ ਵਥ ਹੈ, ਬਾਹਰ ਕਿਛ ਨਾਹੀ। ਘਰੈ ਅੰਦਰ, ਘਰ ਦੇ ਵਿੱਚ, ਆ ਘਰੇ, ਇਹ ਕਲਾਂ, ਪਰ ਦੋ ਲਾਈਆਂ ਐਸ ਕਰਕੇ, ਇਹ ਅਧਿਕਰਨ ਕਾਰਕ ਦੇ ਵਿੱਚ ਆ ਗਿਆ, ਤਾਂ ਇਸ ਕਰਕੇ ਲਾਇਆ। ਸਭ ਵਥ ਹੈ ਬਾਹਰ ਕਿਛ ਨਾਹੀ, ਗੁਰ ਪ੍ਰਸਾਦੀ ਪਾਈਏ ਅੰਤਰ ਕਪਟ ਖੁਲਾਹੀ। ਹੁਣ ਕੀ ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਕਿਰਪਾ ਦੁਆਰਾ ਪਾਈਏ, ਪਾਇਆ ਜਾਂਦਾ। ਉਹ ਮਾਲਕ ਗੁਰੂ ਦੀ ਕਿਰਪਾ ਨਾਲ, ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹੋ ਜਾਏ, ਫਿਰ ਉਹ ਮਿਲਦਾ। ਗੁਰ ਪ੍ਰਸਾਦੀ ਪਾਈਏ ਅੰਤਰ ਕਪਟ ਖੁਲਾਹੀ। ਇਹ ਬਿਹਾਰੀ ਨਾਲ ਚੱਲ ਰਿਹਾ। ਇਹ ਆਪਾਂ ਬਿਹਾਰੀ ਨਾਲ ਜਿਹੜੇ ਹੈ, ਇਹ ਦੋ ਹੋ ਗਏ, ਗੁਰ ਸਬਦੀ ਔਰ ਗੁਰ ਪ੍ਰਸਾਦੀ। ਬੜੇ ਸ਼ਬਦ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਮਿਲਣਗੇ ਔਰ ਉਹ ਉਹਨਾਂ ਦਾ ਧਿਆਨ ਦੇ ਨਾਲ ਤੁਸੀਂ ਪੜ੍ਹੋਗੇ, ਪਤਾ ਲੱਗ ਜਾਏਗਾ। ਅੱਗੇ ਲਾਤਾ ਉਹਨੇ ਲਾਮ ਤੇ। ਲਾਮ ਜਿਹੜੀ ਹੈ, ਉਹ ਵੀ ਇਹਦਾ ਚਿੰਨ੍ਹ ਹੈ। ਕਿਰਤ ਨ ਕੋਈ ਮੇਟਣ ਹਾਰਾ, ਕਿਰਤ ਨ ਕੋਈ ਮੇਟਣ ਹਾਰਾ, ਕਿਰਤ ਨੂੰ ਕੋਈ ਮੇਟ ਨਹੀਂ ਸਕਦਾ। ਗੁਰ ਕੇ ਸਬਦੇ ਮੋਖ ਦੁਆਰਾ, ਗੁਰ ਕੇ ਸਬਦੇ। ਹੁਣ ਆ ਗਿਆ ਲਾਂ। ਹੁਣ ਕੀ ਗੁਰੂ ਦੇ ਸ਼ਬਦ ਰਾਹੀਂ, ਗੁਰੂ ਦੇ ਸ਼ਬਦ ਨਾਲ, ਗੁਰੂ ਦੇ ਸ਼ਬਦ ਦੁਆਰਾ, ਇਹ ਸਾਰਾ ਆ ਗਿਆ। ਗੁਰ ਕੇ ਸ਼ਬਦੇ, ਗੁਰੂ ਦੇ ਸ਼ਬਦ ਨਾਲ, ਗੁਰੂ ਦੇ ਸ਼ਬਦ ਦੇ ਰਾਹੀਂ ਮੋਖ ਦੁਆਰਾ, ਮੋਖ ਦੁਆਰਾ ਪ੍ਰਾਪਤ ਹੁੰਦਾ, ਮੋਖ ਦਾ ਦੁਆਰ ਮਿਲਦਾ। ਗੁਰ ਕੈ, ਆਹ ਵੀ ਦੋ ਦਲਾਵਾਂ, ਇਹ ਕਿਉਂ ਲਾਇਆ? ਆਹ ਸਬਦੇ ਆ ਗਿਆ। ਸਬਦੇ ਕੀ ਹੈ? ਕਰਨ ਕਾਰਕ ਦੀ ਨਿਸ਼ਾਨੀ ਹੈ। ਇਹ ਕਰਨ ਕਾਰਕ ਹੈ, ਅੱਗੇ ਪੜ੍ਹਾਂਗੇ ਅਧਿਕਰਨ ਕਾਰਕ, ਉਹਦੀ ਵੀ ਨਿਸ਼ਾਨੀ ਇਸ ਤਰ੍ਹਾਂ ਆ ਜਾਏ ਸ਼ਬਦ ਦੇ, ਇਹਦੇ ਅੱਗੇ ਜਿਹੜਾ ਹੈ ਫਿਰ ਕੇ ਨਹੀਂ ਰਹਿੰਦਾ, ਕੈ ਬਣ ਜਾਂਦਾ ਤੇ ਕੈ ਹੀ ਬੋਲਣਾ, ਕੇ ਦੀ ਥਾਂ ਤੇ ਕੈ। ਗੁਰ ਕੈ ਸ਼ਬਦੇ, ਕਈ ਵਾਰੀ ਅਸੀਂ ਪੜ੍ਹ ਜਾਂਦੇ ਹਾਂ ਗੁਰ ਕੇ ਸ਼ਬਦ, ਗੁਰ ਕੇ ਸ਼ਬਦੇ, ਗੁਰ ਕੈ ਸ਼ਬਦੇ ਮੋਖ ਦੁਆਰਾ ਪੂਰਬ ਲਿਖਿਆ ਸੋ ਫਲ ਪਾਇਆ, ਜਿਨ ਆਪ ਮਾਰ ਪਛਾਤਾ ਹੈ। ਅੱਗੇ ਹੈ ਰਤਨ ਅਮੋਲਕ ਅਗਮ ਅਪਾਰਾ ਕੀਮਤ ਕਵਨ ਕਰੇ ਵਿਚਾਰਾ। ਗੁਰ ਕੈ ਸ਼ਬਦੇ ਤੋਲ ਤੁਲਾਏ, ਅੰਤਰ ਸ਼ਬਦ ਪਛਾਤਾ ਹੈ। ਗੁਰ ਕੈ ਸ਼ਬਦ ਤੋਲ ਤੁਲਾਏ, ਅੰਤਰ ਸ਼ਬਦ ਪਛਾਤਾ ਹੈ। ਅੱਗੇ ਹੈ ਹੇ ਆ ਜਾਂਦਾ, ਅੱਗੇ ਹੇ ਆ ਜਾਏਗਾ, ਕਿਉਂਕਿ ਇਹ ਵੀ ਆਪਾਂ ਲਾਂ ਕਰ ਰਹੇ ਹਾਂ, ਲਾਂ ਆ ਗਿਆ ਸ਼ਬਦ ਦੇ ਨਾਲ, ਸ਼ਬਦ ਦੇ ਨਾਲ, ਸ਼ਬਦ ਦੇ ਰਾਹੀਂ ਆ ਗਿਆ। ਅੱਗੇ ਹੇ, ਹੇ ਜਿਹੜਾ ਹੈ ਉਹ ਸਾਧ ਸੰਗਤ ਅਗਲੀ ਚਿੰਨ੍ਹ ਆ ਪਿਆ ਹੇ, ਚੌਥਾ ਚਿੰਨ੍ਹ ਹੇ ਆ। ਹੇ ਹੁੰਦਾ ਨਾਲ ਦੁਆਰਾ, ਉਹੀ ਸਾਰਾ ਕੁਛ ਉਵੇਂ ਹੀ ਰਹਿਣਾ। ਸਾਰੋ ਦਿਨਸ ਮਜੂਰੀ ਕਰਤਾ ਤੋਹ ਮੂਸਲ, ਮੂਸਲ ਹੁੰਦਾ ਜਿਹੜਾ ਜਿਹਦੇ ਨਾਲ ਕੁੱਟਦੇ ਆ ਉਹ ਮੂਸਲ, ਮੂਸਲਹਿ, ਮੁਸਲੇ ਰਾਹੀਂ ਛਰਾਇਆ, ਮੂਸਲੇ ਰਾਹੀਂ ਛਰਾਇਆ। ਉਹ ਝੋਨਾ ਜਿਹੜਾ ਹੈ, ਚਾਵਲ ਜਿਹੜੇ ਨੇ ਉਹ ਕਰਦੇ ਨੇ ਮੁਸਲੇ ਨਾਲ ਕੁੱਟ-ਕੁੱਟ ਕੇ ਉਹਨੂੰ ਕਰਦੇ ਆ। ਸੋ ਸਾਰਾ ਦਿਨ ਮਜ਼ਦੂਰੀ ਕਰਤਾ ਤੋਹ ਮੁਸਲਹਿ, ਮੁਸਲੇ ਨਾਲ, ਮੁਸਲੇ ਰਾਹੀਂ ਗਿਆ, ਉਹ ਮੁਸਲੇ ਨਾਲ ਛਰਾਇਆ। ਖੇਦ ਭਇਓ ਬੈਗਾਰੀ ਨਿਆਈਂ ਘਰ ਕੇ ਕਾਮ ਨ ਆਇਆ। ਅੱਗੇ ਹਰ ਹਰ ਕਰਤ ਪੂਤਨਾ ਤਰੀ, ਹਰ ਹਰ ਕਰਕੇ ਪੂਤਨਾ ਤਰੀ, ਬਾਲ ਘਾਤਨੀ ਕਪਟਹਿ ਭਰੀ, ਕਪਟਹਿ ਭਰੀ, ਕਪਟ ਆ ਗਿਆ। ਇਹ ਹੈ ਕਪਟਹਿ, ਹੁਣ ਕਪਟਹਿ ਨਾਲ ਭਰੀ, ਇਹਦੇ ਨਾਲ ਆ ਗਿਆ ਕਪਟ, ਕਪਟ ਦੇ ਨਾਲ ਭਰੀ। ਕਿਤੇ ਰਾਹੀਂ, ਕਿਤੇ ਇਹ, ਜਿਵੇਂ ਵੀ ਇਹਨਾਂ ਵਿੱਚੋਂ ਸਹੀ ਆਉਂਦਾ, ਉਹੀ ਆਪਾਂ ਇੱਥੇ ਲਾ ਦੇਣਾ। ਕਪਟਹਿ, ਕਪਟ, ਕਪਟ ਦੇ ਨਾਲ ਭਰੀ, ਕਪਟਹਿ ਨਾਲ ਭਰੀ। ਕੀਨੀ ਰੱਖਿਆ ਭਗਤ ਪ੍ਰਹਿਲਾਦੇ, ਹਰਨਾਕਸ਼ ਨਖੈ ਬਿਦਾਰੇ, ਹਰਨਾਕਸ਼ ਨਖੈ ਬਿਦਾਰੇ, ਬਿਦਾਰੇ, ਉਹਨੇ ਮਾਰਤੇ ਨਖੇ, ਨਹੁੰਆਂ ਦੇ ਨਾਲ ਹਰਨਾਕਸ਼ ਨੂੰ। ਪ੍ਰਹਿਲਾਦੇ, ਪ੍ਰਹਿਲਾਦ ਭਗਤ ਦੀ ਰੱਖਿਆ ਕੀਤੀ ਤੇ ਉਹਦੇ ਨਖਿਆਂ ਦੇ ਨਾਲ, ਨਹੁੰਆਂ ਦੇ ਨਾਲ ਹੀ ਉਹਨੂੰ ਮਾਰ ਦਿੱਤਾ ਹਰਨਾਕਸ਼। ਬਿਦਰ ਦਾਸੀ ਸੁਤ ਭਇਓ, ਬਿਦਰ ਦਾਸੀ ਸੁਤ ਭਇਓ ਪੁਨੀਤਾ, ਇਹ ਪੁਨੀਤਾ ਹੋ ਗਿਆ। ਸਗਲੇ ਕੁਲ ਉਜਾਰੇ। ਅੱਗੇ ਦੇਖੋ, ਹੁਣ ਇਹ ਚਾਰੇ ਆਪਣੇ ਕੰਪਲੀਟ ਹੋ ਗਏ ਨੇ। ਇਹ ਹੈ ਜਿਵੇਂ ਆਪਾਂ ਪਹਿਲਾਂ ਆਪਾਂ ਕਰ ਰਹੇ ਸੀ ਸ਼ਬਦੇ, ਸ਼ਬਦੇ ਆ ਲਾਂ ਦੇ ਵਿੱਚ ਕੀਤਾ ਹੈ ਸ਼ਬਦੇ, ਸ਼ਬਦੇ ਹੋ ਗਿਆ ਸ਼ਬਦ ਦੁਆਰਾ, ਸ਼ਬਦ ਨਾਲ, ਸ਼ਬਦ ਰਾਹੀਂ, ਠੀਕ ਹੈ। ਅੱਗੇ ਆ ਗਿਆ ਹੇ ਦੇ ਵਿੱਚ ਮੁਸਲਹਿ, ਮੁਸਲਹਿ, ਮੂਸਲ ਦੇ ਨਾਲ, ਮੂਸਲ ਦੇ ਨਾਲ, ਮੂਸਲ ਦੇ ਰਾਹੀਂ। ਅੱਗੇ ਆ ਗਿਆ ਕਪਟਹਿ, ਕਪਟ ਨਾਲ।
ਨਖੈ ਨਹੁੰ ਨਾਲ, ਨਹੁੰ ਨਾਲ ਮਾਰਿਆ, ਨਹੁੰਆਂ ਰਾਹੀਂ ਮਾਰਿਆ, ਨਹੁੰਆਂ ਦੁਆਰਾ ਮਾਰਿਆ, ਇੱਕੋ ਗੱਲ ਹੈ ਸਾਰਾ। ਇਹ ਨਹਿ ਇਹਦਾ ਜਿਹੜਾ ਹੈ ਰਾਹੀਂ ਆ ਜਾਂਦਾ, ਕਰਨ ਕਾਰਕ ਰਾਹੀਂ। ਸੋ ਸਾਧ ਸੰਗਤ, ਇਹ ਅੱਜ ਦੀ ਜਿਹੜੀ ਸੀ ਵਿਚਾਰ ਇੰਨੀ ਸੀ। ਅਗਲੀ ਦੇ ਵਿੱਚ ਫਿਰ ਆਪਾਂ ਅਗਲੀ ਵੀਡੀਓ 'ਚ ਮਿਲਾਂਗੇ। ਸੋ ਸਾਧ ਸੰਗਤ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਸਬਸਕ੍ਰਾਈਬ ਕਰੋ ਤਾਂ ਕਿ ਸੰਗਤਾਂ ਦੇ ਵਿੱਚ ਇਹ ਪਹੁੰਚੇ, ਤਾਂ ਕਿ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।